ਮਿੰਟ ਦਾ ਧਿਆਨ ਇੱਕ ਬਹੁਤ ਹੀ ਸੰਵੇਦਨਸ਼ੀਲ ਮਸਲੇ ਵੱਲ ਦਿਵਾਉਣਾ ਚਾਹੁੰਦਾ ਹਾਂ ਸਰ ਅੰਮ੍ਰਿਤਸਰ ਦੇ ਵਿੱਚ ਹਾਈ ਟੈਂਸ਼ਨ ਵਾਇਰਸ ਖਾਸ ਕਰ ਜੋ ਸ਼ੁਰੂਆਤ ਹੁੰਦੀ ਹੈ ਮੁਸਤਫਾ ਬਾਦ ਤੋਂ ਲਛਮੀ ਵਿਹਾਰ ਤੁੰਗ ਬਾਲਾ ਇੰਦਰਾ ਕੌਲਨੀ ਨਹਿਰੂ ਕੌਲਨੀ ਨਿਊ ਨਹਿਰੂ ਕੌਲਨੀ ॠषि ਵਿਹਾਰ ਨਗੀਨਾ ਐਵੇਨਿਊ ਪ੍ਰੋਫੈਸਰ ਕੌਲਨੀ ਔਰ ਤਾਰ ਐਵੇਨਿਊ ਅਕਾਸ਼ ਐਵੇਨਿਊ ਚਾਂਦ ਐਵੇਨਿਊ ਸੂਰਜ ਐਵੇਨਿਊ छत्तों तो हाई इंटेंसिटी तारा जाने ने एक सौ बत्ती केवी वायरस आज तो नहीं बहुत समा तो पहला इस वाल कोई ध्यान इस करके नहीं सी कि उधर रिहायशी एरिया ज्यादा नहीं हम बहुत ही शगन आबादी उथे हो गई है और सर तारा इन एन, इंटेंसिटी इन्नी ज्यादा होंगी है कि कोई अपने छत पर जा नहीं सकता है पांच दस मीटर तो भी ਵਕ ਖਿਚ ਲੈਂਦਾ ਹੈ ਮਤਲਬ ਬਿਜਲੀ ਦਾ ਜਿਹੜਾ ਉਹ ਹੈ ਔਰ ਆਏ ਦਿਨ ਹਫਤੇ ਦੇ ਵਿੱਚ ਕਟੋ-ਕਟ 10-14 ਲੋਕ ਇੰਜਰਡ ਹੁੰਦੇ ਨੇ ਔਰ ਕਈ ਕਿਸਾ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਇਸ ਕਰਕੇ ਮੈਂ ਆਪ ਜੀ ਦੇ ਰਾਹੀਂ ਬੇਨਤੀ ਕਰਾਂਗਾ ਕਿ ਇਹਨਾਂ ਤਾਰਾਂ ਨੂੰ ਜਾਂ ਤਾਂ ਸ਼ਿਫਟ ਕਰਾਇਆ ਜਾਵੇ ਜਾਂ ਇਹਨੂੰ ਅੰਡਰਗਰਾਉਂਡ ਕੀਤਾ ਜਾਵੇ ਇਸ ਸਬੰਧ ਦੇ ਵਿੱਚ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਸਦਨ ਦੇ ਫਲੋਰ ਤੇ ਆਪਣੇ ਵਿਚਾਰ ਪ੍ਰਗਟ ਕਰਨ थैंक यू सर ਸਰਦਾਰ ਲਾਲ ਸਿੰਘ ਉਗੋਕੇ ਆ ਬਹੁਤ ਬਹੁਤ ਸ਼ੁਕਰੀਆ ਮਾਨਯੋਗ ਸਪੀਕਰ ਸਾਹਿਬ ਮੈਂ ਸਰਕਾਰ ਦੇ ਧਿਆਨ ਹਿੱਤ ਵਿੱਚ ਇੱਕ ਆਤੀ ਜ਼ਰੂਰੀ ਮਾਮਲਾ ਦਵਾਉਣਾ ਚਾਹਣਾ ਜਿਸ ਤਰ੍ਹਾਂ ਮੈਂਬਰ ਸਾਹਿਬ ਕੁਮਰ ਵਿਜੇ ਪ੍ਰਤਾਪ ਜੀ ਨੇ ਦੱਸਿਆ ਮੇਰੇ ਹਲਕੇ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਹਾਈ ਵੋਲਟੇਜ ਤਾਰਾਂ ਨੇ ਜੀ ਉਹ ਪਿੰਡਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਪਰ ਦੀ ਗੁਜ਼ਰਦੀਆਂ ਔਰ ਇਹਨਾਂ ਦੇ ਨਾਲ ਕੀ ਹੈ ਜੀ ਬੜੀ ਬਾਰੀ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕਾਫੀ ਜਾਨਾਂ ਵੀ ਹੁਣ ਤੱਕ ਜਾ ਚੁੱਕੀਆਂ ਔਰ ਇਹ ਹਾਈ ਵੋਲਟੇਜ ਤਾਰਾਂ ਦੇ ਨਾਲ ਲੋਕਾਂ ਦੇ ਘਰਾਂ ਦੇ ਡਿੱਗਾਂ ਨਾਲ ਕਈ ਵਾਰੀ ਹੋਣ ਜਿਹੜਾ ਨੁਕਸਾਨ مالی ਤੌਰ ਤੇ ਵੀ ਹੋ ਜਾਂਦੇ ਆ ਜੀ ਔਰ ਗਰੀਬ ਲੋਕ ਨੇ ਜੀ ਇਹ ਐਸਟੀਮੇਟ ਆ ਜਿਹੜੇ ਬਣਦੇ ਨੇ ਬਿਜਲੀ ਵਿਭਾਗ ਵੱਲੋਂ ਉਹ ਨਹੀਂ ਪਰ ਪਾਉਂਦੇ ਸੋ ਇਸ ਮੁੱਦੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮંત્રી ਸਾਹਿਬ ਕਿਰਪਾ ਕਰਕੇ ਜਿਹੜਾ ਸਦਨ ਦੇ ਵਿੱਚ ਬਿਆਨ ਦੇਣ ਦੀ ਕਿਰਪਾਲਤਾ ਕਰਨ ਜੀ ਧੰਨਵਾਦ ਸਰਦਾਰ ਹਮ ਭਜਨ ਸਿੰਘ ਮਾਨਯੋਗ ਬਿਜਲੀ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਮੁਸਤਫਾ ਬਾਦ ਪੁੰਗਪਾਲਾ ਇੰਦਰਾ ਕਲੋਨੀ ਰਿਸ਼ੀ ਵਿਹਾਰ ਨਗੀਨਾ ਐਵੇਨਿਊ ਪ੍ਰੋਫੈਸਰ ਕਲੋਨੀ ਆਕਾਸ਼ ਐਵੇਨਿਊ ਸੂਰਜਾ ਐਵੇਨਿਊ ਚਾਂਦ ਐਵੇਨਿਊ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਨੇ ਪੰਜਾਬ ਸਟੇਟ ਟ੍ਰਾਂਸਮਿਸ਼ਨ ਕਾਰਪੋਰੇਸ਼ਨ ਦੀ 132 ਕੇਵੀ ਪਾਵਰ ਕਲੋਨੀ ਸਿਵਲ ਲਾਈਨ ਤੇ 132 ਕੇਵੀ ਪਾਵਰ ਕਲੋਨੀ ਵੇਰਕਾ ਹਾਈ ਵੋਲਟੇਜ ਟ੍ਰਾਂਸਮਿਸ਼ਨ ਲਾਈਨਾਂ ਲੰਘਦੀਆਂ ਨੇ ਇਹ ਲਾਈਨਾਂ ਤਕਰੀਬਨ 50 55 ਸਾਲ ਪਹਿਲਾਂ ਚਾਲੂ ਕੀਤੀਆਂ ਗਈਆਂ ਸਿਗੀਆਂ ਮੁਸਤਫਾ ਬਾ ਟੰਗਵਾਲਾ ਇੰਦਰਾ ਕਲੋਨੀ ਰੇਸ਼ੀ ਵਯਾਰ ਨਗੀਨਾ ਐਵੇਨਿਊ ਪ੍ਰੋਫੈਸਰ ਕਲੋਨੀ ਆਕਾਸ਼ ਐਵੇਨਿਊ ਸੂਰਜ ਐਵੇਨਿਊ ਚਾਂਦ ਐਵੇਨਿਊ ਏਰੀਆ ਵਿੱਚ ਲੋਕਾਂ ਵੱਲੋਂ ਇਨ੍ਹਾਂ ਦੋਵਾਂ 132 ਕੇਵੀਆਂ ਲਾਈਨਾਂ ਦੇ ਨੇੜੇ ਅਤੇ ਹੇਠਾਂ ਅਨਧਿਕਾਰਤ ਤਰੀਕੇ ਨਾਲ ਇਮਾਰਤਾਂ ਉਹ ਸਾਰੀਆਂ ਗਈਆਂ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਤੇ ਪੰਜਾਬ ਸਟੇਟ ਟ੍ਰਾਂਸਮਿਸ਼ਨ ਕਾਰਪੋਰੇਸ਼ਨ ਇਹਨਾਂ ਰਾਸ਼ੀ ਖੇਤਰਾਂ ਤੇ ਬਿਜਲੀ ਦੀਆਂ ਲਾਈਨਾਂ ਨਹੀਂ ਬਣਾਈਆਂ ਜਾਂਦੀਆਂ ਜੋ ਪੁਰਾਣੇ ਰਾਸ਼ੀ ਖੇਤਰ ਬਣਦੇ ਨੇ ਜਾਂ ਬੰਦੇ ਨੇ ਜਾਂ ਪਹਿਲਾਂ ਬਣੇ ਨੇ ਉਹਨਾਂ ਦੇ ਉੱਤੇ ਕੋਈ ਵੀ ਬਿਜਲੀ ਵਿਭਾਗ ਲਾਈਨ ਨਹੀਂ ਖਿੱਚਦਾ ਭਾਵੇਂ ਕਿ ਬਿਜਲੀ ਦੀਆਂ ਲਾਈਨਾਂ ਹੇਠ ਉਸਾਰੀ ਤੇ ਪਬੰਦੀ ਹੈ ਜਦੋਂ ਕਿ ਸਾਰੇ ਸੁਰੱਖਿਆ ਨਿਯਮਾਂ ਦੀ ਪਾਲਣਾ ਨਹੀਂ ਹੁੰਦੀ ਫਿਰ ਕੁਝ ਬਸਨੀਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਕੇ ਅਨਧਿਕਾਰ ਤੋਂ ਸਾਰੀਆਂ ਕਰਦੇ ਨੇ। ਉਹਨਾਂ ਮਾਮਲਿਆਂ ਵਿੱਚ ਜਿੱਥੇ ਸੰਭਾਵੀ ਖਤਰਿਆਂ ਦੀ ਪਛਾਣ ਕੀਤੀ ਜਾਂਦੀ ਹੈ, ਟੁਕਵੀਂ ਸੁਰੱਖਿਆ ਤੇ ਉਪਾਅ ਲਾਗੂ ਵੀ ਕੀਤੇ ਜਾਂਦੇ ਨੇ ਅਤੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਅਨਧਿਕਾਰ ਤੋਂ ਸਾਰੀਆਂ ਕਰਨ ਵਾਲੇ ਲੋਕਾਂ ਨੂੰ ਨੋਟਿਸ ਵੀ ਜਾਰੀ ਕੀਤੇ ਜਾਂਦੇ ਨੇ। ਪੰਜਾਬ ਸਟੇਟ ਟ੍ਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਦੁਆਰਾ ਇਹਨਾਂ ਹਾਈ ਵੋਲਟੇਜ ਲਾਈਨਾਂ ਦੇ ਨੇੜੇ ਤੇ ਹੀਠਾਂ ਕੀਤੀਆਂ ਗਈਆਂ ਅਨਧਿਕਾਰ ਅਨਧਿਕਾਰਤ ਉਸਾਰੀਆਂ ਵਾਲੇ ਏਰੀਆ ਦੇ ਲੋਕਾਂ ਨੂੰ ਸਮੇਂ-ਸਮੇਂ ਤੇ ਅਖਬਾਰਾਂ ਰਾਹੀਂ ਜਨਤਾ ਜਨਤਕ ਸੂਚਨਾ ਵੀ ਜਰੀਆ ਉਹ ਦਿੱਤੀ ਜਾਂਦੀ ਆ ਕੇਂਦਰੀ ਬਿਜਲੀ ਅਥਾਰਟੀ ਸੁਰੱਖਿਆ ਤੇ ਬਿਜਲੀ ਸਪਲਾਈ ਨਾਲ ਸੰਬੰਧਿਤ ਉਹ ਪਾ 2023 ਦੇ ਰੈਗੂਲੇਸ਼ਨ 68 ਤੇ ਪੰਜਾਬ ਸਟੇਟ ਇਲੈਕਟ੍ਰਿਸਿਟੀ ਰੈਗੂਲੇਟਰ ਕਮਿਸ਼ਨ ਦੁਆਰਾ ਮਨਜ਼ੂਰ ਸਦਾ ਸਪਲਾਈ ਕੋਡ 214 214 ਦੇ ਰੈਗੂਲੇਸ਼ਨ 11.1 ਤੇ 11.5 ਅਨਸਾਰ ਹਾਈਵੇ ਲਾਈਨਾਂ ਦੀ ਸ਼ਿਫਟਿੰਗ ਜਾਂ ਹਟਾਉਣ ਦਾ ਕੰਮ ਖਪਤਕਾਰ ਜਾਂ ਅਰਜੀਕਰਤਾ ਦੀ ਬੇਨਤੀ ਤੇ ਕੀਤਾ ਜਾਂਦਾ ਤੇ ਪੰਜਾਬ ਸਟੇਟ ਟ੍ਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਨੂੰ ਅਸਲ ਖਰਚਾ ਅਰਜੀ ਕਰਤਾ ਦੁਆਰਾ ਜਮ੍ਹਾਂ ਕਰਵਾਉਣਾ ਹੁੰਦਾ ਹੈ ਇਸ ਲਈ ਪੰਜਾਬ ਸਟੇਟ ਟ੍ਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਆਪਣੇ ਖਰਚੇ ਤੇ ਇਹਨਾਂ ਲਾਈਨਾਂ ਦੀ ਸ਼ਿਫਟਿੰਗ ਨਹੀਂ ਕਰਦਾ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਆਜੀ ਜਿਹੜਾ ਪੀਐਸਪੀਸੀਐਲ ਉਹਨਾਂ ਨੇ 11 ਕੇਵੀ ਤੇ ਐਲਟੀ ਲਾਈਨਾਂ ਦੀ ਸ਼ਿਫਟਿੰਗ ਦੇ ਚਾਰਜਸ ਨੂੰ ਘੱਟੋ-ਘੱਟ ਰੱਖਣ ਲਈ ਅਤੇ ਵਾਤੋਂ-ਵਾਤ ਅਰਜੀ ਕਰ ਅਰਜੀ ਕਰਤਾਵਾਂ ਨੂੰ ਆਪਣੇ ਹੱਥ ਦੇ ਵਿੱਚੋਂ ਲਾਈਨਾਂ ਬਾਹਰ ਸ਼ਿਫਟ ਕਰਾਉਣ ਲਈ ਪ੍ਰोत्사ਹਿਤ ਕਰਨ ਲਈ ਹਦਾਇਤਾਂ ਜਾਰੀ ਕੀਤੀਆਂ ਨੇ ਲੇਬਰ ਉੱਪਰ 15% ਸੁਪਰਵਾਈਜ਼ਨ ਚਾਰजेस ਆ ਜੀ ਉਹ ਅਸੀਂ ਉਹਦੇ ਵਿੱਚ ਖਤਮ ਕਰ ਦਿੱਤੇ ਨੇ ਵਾਧੂ ਸਮਾਨ ਦੀ ਕੀਮਤ ਤੇ ਅਚਨਚੇਤ ਚਾਰजेस 4% ਨੇ ਉਹ ਵੀ ਆ ਜਿਹੜੇ ਖਤਮ ਕਰ ਦਿੱਤੇ ਗਏ ਨੇ ਸਟੋਰੇਜ ਚਾਰजेस ਆ ਜੀ 1.5% ਉਹ ਵੀ ਖਤਮ ਕਰ ਦਿੱਤਾ ਗਿਆ ਕੰਟਿੰਜੈਂਸੀ ਚਾਰजेस 1% ਉਹ ਵੀ ਖਤਮ ਕਰ ਦਿੱਤਾ ਗਿਆ ਆਡਿਟ ਆਫ ਅਕਾਊਂਟ ਚਾਰजेस 1% ਨੇ ਜੀ ਉਹ ਵੀ ਖਤਮ ਕਰ ਦਿੱਤੇ ਗਏ ਨੇ ਔਰ 1.5% ਆ ਜਿਹੜੇ ਜਿਹੜੇ ਟੂਲਸ ਦੇ ਚਾਰजेस ਨੇ ਕੋਈ ਉਹ ਵੀ ਖਤਮ ਕਰ ਦਿੱਤੇ ਗਏ ਨੇ ਚੀਫ ਇਲੈਕਟ੍ਰੀਕਲ ਇਨਸਪੈਕਟਰ ਦੀ ਫੀਸ ਜੋ ਜਿਹੜੀ ਆ ਉਹ ਵੀ ਅਰਜੀ ਕਰਤਾ ਤੋਂ ਨਹੀਂ ਵਸੂਲੀ ਜਾਂਦੀ ਸਿਰਫ ਤੇ ਸਿਰਫ ਜੋ ਲਿਮਟਡ ਕੋਈ ਖਰਚਾ ਆਉਂਦਾ ਹੈ ਸ਼ਿਫਟਿੰਗ ਕਰਤਾ ਉਹੀ ਜਿਹੜਾ ਅਰਜੀ ਕਰਤਾ ਨੇ ਉਹਨਾਂ ਤੋਂ ਲਿਆ ਜਾਂਦਾ ਹੈ ਜੀ ਥੈਂਕ ਯੂ ਕੁਮਰ ਜੀ ਹੈ ਕੁਝ ਜੀ ਕੁਮਰ ਜੀ ਮਾਨਯੋਗ ਸਪੀਕਰ ਸਾਹਿਬ ਮંત્રી ਸਾਹਿਬ ਦਾ ਜਵਾਬ ਜੋ ਆਇਆ ਹੈ ਠੀਕ ਹੈ ਇਹਨਾਂ ਨੇ ਰੂਲ ਰੈਗੂਲੇਸ਼ਨ ਦੀ ਗੱਲ ਕੀਤੀ ਹੈ ਰੂਲ ਰੈਗੂਲੇਸ਼ਨ ਸਰ ਸਰਕਾਰਾਂ ਵੱਲੋਂ ਹੀ ਬਣਾਇਆ ਜਾਂਦਾ ਹੈ ਅਸੀਂ ਜੋ ਗੱਲ ਕਰ ਰਹੇ ਹਾਂ ਪਬਲਿਕ ਇੰਟਰਸਟ ਦੀ ਗੱਲ ਕਰ ਰਹੇ ਹਾਂ ਸਰ ਔਰ ਇਹ ਬਹੁਤ ਜ਼ਿਆਦਾ ਮંત્રી ਸਾਹਿਬ ਨੂੰ ਮੈਂ ਆਪ ਜੀ ਦੇ ਰਹੀ ਬੇਨਤੀ ਕਰਾਂਗਾ ਕਿ ਘੱਟੋ ਘੱਟ 10 ਸਾਲ ਦਾ ਹੀ ਇੱਕ ਸਰਵੇ ਕਰਾ ਲਿਆ ਜਾਵੇ ਕਿ ਕਿੰਨੇ ਲੋਕ ਜ਼ਖਮੀ ਹੋਏ ਨੇ ਕਿੰਨੇ ਲੋਕਾਂ ਦੀ ਜਾਨ ਗਈ ਹੈ ਔਰ ਇਹ ਮਸਲਾ ਸਰ ਇੱਕ ਈਟ ਵੀ ਜੇਕਰ ਰਖਣਾ ਹੋਏ ਨਾ ਕਾਰਪੋਰੇਸ਼ਨ ਏਰੀਆ ਦੇ ਵਿੱਚ ਤੇ ਐਮਟੀਪੀ ਡਿਪਾਰਟਮੈਂਟ ਦੀ ਮਰਜ਼ੀ ਤੋਂ ਬਗੈਰ ਨਹੀਂ ਰੱਖਿਆ ਜਾਂਦਾ ਤੇ ਜੋ ਮਾਨਯੋਗ ਮੰਤਰੀ ਸਾਹਿਬ ਕਹ ਰਹੇ ਨੇ ਕਿ ਅਨ ਅਥਰਾਇਜ਼ਡ ਸਾਰੀਆਂ ਹੋਈਆਂ ਨੇ ਚਾਹੇ ਕੋਈ ਕਲੋਨੀ ਹੈ ਅਨ ਅਥਰਾਇਜ਼ਡ ਚਾਹੇ ਕੋਈ ਮਕਾਨ ਹੈ ਅਨ ਅਥਰਾਇਜ਼ਡ ਕਿਸੇ ਡਿਪਾਰਟਮੈਂਟ ਨਹੀਂ ਹੈ ਉਹਦੇ ਵਾਸਤੇ ਐਮਟੀਪੀ ਡਿਪਾਰਟਮੈਂਟ ਤੇ ਜੇਕਰ ਉਹ ਉਥੇ ਮੌਜੂਦ ਨਹੀਂ ਹੈ ਇੱਕ ਉਹ ਸਾਰੀ ਕਿਉਂ ਹੋ ਜਾ ਰਹੀ ਹੈ ਮੈਂ ਦੁਬਾਰਾ ਕਹਿੰਦਾ ਸਰ ਇੱਕ ਈਟ ਨਹੀਂ ਰੱਖੀ ਜਾ ਸਕਦੀ ਹੈ ਬਗੈਰ कारपोरेशन की मर्जी से कारपोरेशन का खासकर एम टी पी डिपार्टमेंट है जो हो गया सर चाहे वो कॉलोनी एक कॉलोनी परिवार की गल नहीं है सर मुस्तफाबाद एरिया है मुस्तफाबाद तो लक्ष्मी विहार का एरिया है जो इंदिरा कॉलोनी है तुंग वाला है न्यू नहरी कॉलोनी नेहरू कॉलोनी प्रोफेसर कॉलोनी आकाश एवेन्यू चांद एवन्यू सूरज एवन्यू तो एक व्यक्ति का है दो व्यक्ति का सारे अमृतसर नॉर्थ हल्के का घट्टो घट कट आधा हिस्सा आ जाता है, है। पब्लिक पैसा दे नहीं सकती है पबलिक कहेंगे कि पैसे इकट्ठे करो तो यह सरकार का काम है कि सरकार िफ्ट करे जंडरग्राउंड करे पबलिक इंटरस्ट है सर। मसला है थैंक यूक यू जी जी ਜੋਗ ਸਪੀਕਰ ਸਾਹਿਬ ਮੇਰੇ ਹਲਕੇ ਦੇ ਵਿੱਚ ਇਹ ਸਾਰੇ ਪਿੰਡਾਂ ਦਾ ਮਸਲਾ ਜੀ ਔਰ ਉਹਦੇ ਵਿੱਚ ਸਾਡੇ ਕੋਲੇ ਨਾ ਜੀ ਇਹ ਹੈਗਾ ਕਿ ਜਦੋਂ ਘਰਾਂ ਦੇ ਵਿੱਚ ਦੀ ਜੜੀਆਂ ਲੈਣਾ ਨਿਕਲਦੀਆਂ ਤਾਂ ਉਹਨਾਂ ਕੋਲੇ ਸਾਡੇ ਕੋਲੇ ਦੂਸਰਾ ਜਿਹੜਾ ਰਸਤਾ ਹੈਗਾ ਕਿ ਉਹਨੂੰ ਅਸੀਂ ਮਤਲਬ ਕੱਟ ਕਰਕੇ ਨਾਲ ਤਾਂ ਖੰਭੇ ਤਾਰਾਂ ਬਚ ਸਕਦੀਆਂ ਜੇ ਅਸੀਂ ਉਹਨੂੰ ਖੇਤਾਂ ਵਿੱਚ ਦੀ ਕਰ ਦਵਾਂਗੇ ਸੋ ਉਹਦੇ ਤੇ ਆ ਕਿ ਬਿਜਲੀ ਵਿਭਾਗ ਦਾ ਜਿਹੜਾ ਲੰਬੀਆਂ ਲੈਣਾ ਖਿੱਚੀਆਂ ਹੋਈਆਂ ਜੋ ਜਿਹੜੀਆਂ ਤਾਰਾਂ ਪਈਆਂ ਹੋਈਆਂ ਉਹ ਘਟਾਇਆ ਘਟਾਇਆ ਜਾ ਸਕਦਾ ਕਿਉਂਕਿ ਸ਼ਹਿਰਾਂ 'ਚ ਅਲੱਗ ਤਰ੍ਹਾਂ ਦੇ ਨਾਲ ਜਿਹੜੀਆਂ ਉਹ ਸਾਰੀਆਂ ਹੋਈਆਂ ਨੇ ਪਿੰਡਾਂ ਦੇ ਵਿੱਚ ਅਲੱਗ ਤਰੀਕੇ ਦੇ ਨਾਲ ਹੋਈਆਂ ਵੀ ਆ ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪਿੰਡਾਂ ਦਾ ਜਿਹੜਾ ਸਰਵੇ ਕਰਵਾ ਕੇ ਜਿਹੜੀਆਂ ਤਾਰਾਂ ਖੇਤਾਂ ਵਿੱਚ ਦੀ ਹੋ ਕੇ ਸਾਡੇ ਖੰਭੇ ਵੀ ਬਚ ਸਕਦੇ ਆ ਲੈਣਾ ਵੀ ਤਾਰਾਂ ਵੀ ਬਚ ਸਕਦੀਆਂ ਤੇ ਸਾਡਾ ਜਾਨੀ ਮਾਲੀ ਜਿਹੜਾ ਨੁਕਸਾਨ ਹੋਰ ਉਹ ਵੀ ਬਚ ਸਕਦਾ ਸੋ ਇੱਕ ਸਰਵੇ ਪਿੰਡਾਂ ਦਾ ਕਰਾ ਲਿਆ ਜਾਵੇ ਜਿਹੜਾ ਤਾਂ ਕਿ ਬਜਟ ਵਿਭਾਗ ਆਪਣੇ ਪੱਧਰ ਤੇ ਹੀ ਉਹ ਤਾਰਾਂ ਨੂੰ ਸ਼ਿਫਟ ਕਰ ਦੇਵੇ ਜੀ ਧੰਨਵਾਦ ਜੀ ਮੰਤਰੀ ਜੀ ਸਪੀਕਰ ਸਾਹਿਬ ਮੈਂ ਐਮਐਲਏ ਸਾਹਿਬ ਦੀ ਗੱਲ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਜਿਵੇਂ ਸ਼੍ਰੀ ਕੋਵਰ ਵਿਜੇ ਪ੍ਰਤਾਪ ਜੀ ਕਹਿ ਰਹੇ ਸੀਗੇ ਕਿ ਇਹ ਏਰੀਆ ਨਾਰਥ ਦਾ ਕਾਫੀ ਇਹਨਾਂ ਤਾਰਾਂ ਦੇ ਹੇਠਾਂ ਆ ਚੁੱਕਾ ਹੈ ਪਰ ਸਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਕੋਈ ਅੱਜ ਦੀ ਸਮੱਸਿਆ ਜਾਂ ਹੁਣ ਕ੍ਰੀਏਟ ਹੋਈ ਸਮੱਸਿਆ ਨਹੀਂ ਆ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਇਹ ਲਗਭਗ ਪਿਛਲੇ 50 55 ਸਾਲ ਤੋਂ ਇਹ سلسلہ ਜਾਰੂ جاری ਸੀਗਾ ਇਹਨਾਂ ਨੇ ਬਿਲਕੁਲ ਕਿਹਾ ਕਿ ਜਿਹੜਾ ਲੋਕਲ ਬਾਡੀਜ਼ ਵਿਭਾਗ ਐਮਟੀਪੀ ਉਸ ਵੇਲੇ ਉਹ ਉਹਨਾਂ ਨੇ ਜੜੀਆਂ ਸੀਗੀਆਂ ਪੁਰਾਣੇ ਸਮਿਆਂ ਦੇ ਵਿੱਚ ਇਹ ਸਾਰੀਆਂ ਕਿਉਂ ਹੁੰਦਿਤੀਆਂ ਮੈਂ ਬਿਲਕੁਲ ਇਹਨਾਂ ਦੇ ਨਾਲ ਸਹਿਮਤ ਹਾਂ ਕਿ ਉਹ ਸਾਰੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀਗੀਆਂ ਕਿਉਂਕਿ ਜਾਨ ਨਾਲੋਂ ਵੱਧ ਕੇ ਤੇ ਕੋਈ ਚੀਜ਼ ਪਿਆਰੀ ਨਹੀਂ ਹੁੰਦੀ ਸੋ ਜੇ ਹੁਣ ਭਣੀਆਂ ਨੇ ਅਸੀਂ ਹੁਣ ਜਿਹੜੇ ਨਵੇਂ ਜਿਹੜੇ ਰੂਲਸ ਨੇ ਉਹਨਾਂ ਦੇ ਵਿੱਚ ਅਸੀਂ ਕਿਸੇ ਵੀ ਜਿਹੜੀ ਕੋਈ ਨਵੀਂ ਕਲੋਨੀ ਬਣਦੀ ਆ ਉਹਨਾਂ ਨੂੰ ਅਸੀਂ ਉਹਨਾਂ ਚਿਰ ਤੱਕ ਐਨਓਸੀ ਜਾਰੀ ਨਹੀਂ ਕਰਦੇ ਜਿੰਨਾ ਚਿਰ ਤੱਕ ਉਹ ਸਾਰੀਆਂ ਕੰਡੀਸ਼ਨਸ ਸਟਾਰਟਮੈਂਟ ਕੰਡੀਸ਼ਨਸ ਜਿਹੜੀਆਂ ਪੀਐਸਪੀਸੀਐਲ ਤੇ ਪੀਐਸਟੀਸੀਐਲ ਦੀਆਂ ਪੂਰੀਆਂ ਨਹੀਂ ਕਰਦੇ ਬਾਕੀ ਗੱਲ ਜਈ ਪੁਰਾਣੀਆਂ ਬਣੀਆਂ ਕਲੋਨੀਆਂ ਦੀ ਇਹਦੇ ਵਿੱਚ ਸਾਰ ਅਸੀਂ ਕਾਫੀ ਜੜੀ ਆ ਕਈ ਥਾਵਾਂ ਤੇ ਅਸੀਂ ਕੇਬਲ ਪਾਈ ਵੀ ਆ ਔਰ ਪਾਉਣ ਦੀ ਕੋਸ਼ਿਸ਼ ਤੇ ਵਿੱਚ ਵੀ ਆ ਸਾਨੂੰ ਆਪਣੇ ਲੋਕਾਂ ਦੀ ਜਾਨ ਜਿਹੜੀ ਆ ਪਿਆਰੀ ਆ ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਆ ਕਿ ਕੋਈ ਨਾ ਕੋਈ ਵਾਇਅਬਲ ਉਚਿਤ ਹੱਲ ਜਿਹੜਾ ਆ ਇਸ ਸਮੱਸਿਆ ਦਾ ਕੱਢ ਲਿਆ ਜਾਵੇ ਮੈਂ ਮਾਨਯੋਗ ਮੈਂਬਰ ਸਾਹਿਬਾਨਾਂ ਨੂੰ ਵੀ ਬੇਨਤੀ ਕਰੂੰਗਾ ਔਰ ਜਿੰਨੇ ਵੀ ਇਸ ਹਾਊਸ ਦੇ ਵਿੱਚ ਸਾਡੇ ਮੈਂਬਰ ਸਾਹਿਬਾਨ ਬੈਠੇ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਲੋਕਾਂ ਨੂੰ ਜਿਹੜਾ ਮੋਟੀਵੇਟ ਕਰੀਏ ਕਿ ਇਹ ਜਿਹੜੀ ਬਿਜਲੀ ਆ ਇਹਦੀਆਂ ਜਿਹੜੀਆਂ ਲਾਈਨਾਂ ਲੰਘਦੀਆਂ ਨੇ ਇਹਦੇ ਥੱਲੇ ਕੋਈ ਵੀ ਗੈਰ ਕਾਨੂੰਨੀ ਜਿਹੜੀ ਉਸਾਰੀ ਆ ਉਹ ਨਾ ਕੀਤੀ ਜਾਵੇ ਔਰ ਨਾਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਆਪਾਂ ਨੂੰ ਜਾਨ ਜਿਹੜੀ ਆ ਬਹੁਤ ਪਿਆਰੀ ਆ ਸੋ ਆਪਾਂ ਇਹੋ ਜੇ ਅਨਧਿਕਾਰਤ ਕੰਮ ਜਿਹੜੇ ਆ ਉਹ ਆਂਦਾ ਅੱਗੇ ਨਾ ਕਰੀਏ ਔਰ ਜੋ ਪੁਰਾਣੇ ਹੋ ਚੁੱਕੇ ਨੇ ਉਹਨਾਂ ਨੂੰ ਸੁਧਾਰਨ ਲਈ ਅਸੀਂ ਵਚਨਬੱਧ ਆਂ ਜੀ ਜ਼ਰੂਰ ਵਾਇਬਲ ਹੱਲ ਜਿਹੜਿਆ ਇਹਨਾਂ ਦੇ ਕੱਢੇ ਜਾਣਗੇ ਜੀ ਥੈਂਕ ਯੂ ਥੈਂਕ ਯੂ ਜੀ ਜੀ ਬਾਜੋ ਸਬ ਤੇ ਬੇਨਤੀ ਬੇਰੀ ਨਹੀਂ ਹੈ ਹੋ ਗਿਆ ਜੀ ਇੱਕ ਹੀ ਹੁੰਦੀ ਹੈ ਇੱਕ ਨਹੀਂ ਨਹੀਂ ਮਿੰਟ ਦੀ ਗੱਲ ਹੀ ਗੱਲ ਰੂਲ ਹੈ ਵੀ ਇੱਕ ਹੁੰਦੀ ਹੈ ਉਹਦੀ ਹਾਂ ਪਲੀਜ਼ ਜੀ ਹੌਨਬਲ ਸਪੀਕਰ ਸਬ ਐਸ ਤਰੇ ਹੈ ਜ਼ੀਰੋ ਆਰ ਬਹੁਤ ਇੰਪੋਰਟੈਂਟ ਹੈ ਜੀ ਐਂਡ ਵੀ ਆਰ ਵੈਰੀ ਥੈਂਕਫੁਲ ਤੁਸੀਂ ਮੌਕਾ ਦਿੰਦੇ ਹੋ ਇੱਕ ਅੱਧੇ ਨੂੰ ਛੱਡ ਕੇ ਬੇਨਤੀ ਸਾਡੀ ਇੰਨੀ ਹੈ ਕਿ ਅੱਜ 25 ਮਿੰਟਾਂ ਜੀ ਓਵਰ ਕਰਤਾ ਜੀ ਬੇਸਿਕਲੀ 1 ਘੰਟਾ ਜ਼ੀਰੋ ਆਰ ਚੱਲਣਾ ਹੁੰਦਾ ਬਹੁਤ ਸਾਰੇ ਸਾਡੇ ਮੈਂਬਰਸ ਜਿਹੜੇ ਨੇ ਗੱਲ ਕਰਨਾ ਚਾਹੁੰਦੇ ਸੀ ਤਕਾਇੰਡਲੀ ਕਿਰਪਾ ਕਰਕੇ ਸਹੀ ਠੀਕ ਹੈ ਕਾਇੰਡਲੀ ਕੱਲ ਤੋਂ ਜ਼ਰੂਰ ਧਿਆਨ ਕਰ ਲਓ ਜੇ ਟਾਈਮ ਹੈ ਤੇ ਹੁਣ ਕਰ ਲਓ ਨਹੀਂ ਨਹੀਂ ਬੈਠੋ ਮੈਂ ਤੁਹਨੇ ਕੱਲ ਦਾ ਬੈਠੋ ਜ਼ੀਰੋ ਆਵਰ ਕਿਸੇ ਵੀ ਰੂਲ ਦੇ ਵਿੱਚ ਨਹੀਂ ਇਹ ਕਨਵੈਨਸ਼ਨ ਹੁੰਦੀ ਹੈ ਵੀ ਕੁਝ ਜਿਹੜੇ ਮਾਨਯੋਗ ਸਪੀਕਰ ਸਾਹਿਬ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਮੈਂ ਆਪ ਜੀ ਦੇ ਮਾਧਮ ਇਬਰਾਹਿਮ ਮਾਨਯੋਗ ਮੰਤਰੀ ਸਾਹਿਬ ਸਥਾਨਕ ਸਰਕਾਰ ਦਾ ਤੇ ਆਨ ਇੱਕ ਬਹੁਤ ਹੀ ਅਹਿਮ ਮਸਲੇ ਬਲ ਦਿਵਾਉਣਾ ਚਾਹੁੰਦਾ ਹਾਂ ਮਾਨਯੋਗ ਸਪੀਕਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਰঞ্জੀਤ ਕਰਨੂ ਇੱਕ ਬਹੁਤ ਹੀ ਪੌਸ ਏਰੀਆ ਹੈ ਕੁਝ ਸਮਾਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਨੇ ਉਥੇ ਇੱਕ ਟੈਂਪੋਰਰੀ گارਬੇਜ ਡੰਪ ਬਣਾਇਆ ਕਿਹਾ ਗਿਆ ਕਿ ਛੋਟੀਆਂ ਗੱਡੀਆਂ ਦੇ ਵਿੱਚ گارਬੇਜ ਕਲੈਕਸ਼ਨ ਹੋ ਕੇ ਇੱਥੇ ਲਿਆ ਕੇ ਵੱਡੀਆਂ ਗੱਡੀਆਂ ਦੇ ਵਿੱਚ ਟਰਾਂਸਫਰ ਕੀਤਾ ਜਾਊਗਾ ਲੇਕਿਨ ਹੋਇਆ ਕਿ ਹੌਲੀ ਹੌਲੀ ਇੱਕ ਪਰਮਨੈਂਟ ਫੀਚਰ ਬਣ ਗਿਆ ਉੱਥੇ ਬਹੁਤ ਜ਼ਿਆਦਾ ਹੈਲਥ ਹਜ਼ਾਰਡ ਹੋ ਰਿਹਾ ਹੈ ਸਰ ਖਾਸ ਕਰਕੇ ਜੋ ਈ ਬਲੌਕ ਹੈ ਰੰਜੀਤ ਬਨੂਦਾ ਡੀ ਬਲੌਕ ਹੈ ਸੀ ਬਲੌਕ ਹੈ ਸੈਕਟਰ 3 ਸੈਕਟਰ 4 ਕਿਰਨ ਕਾਲਨੀ ਹਾਊਸਿੰਗ ਬੋਰਡ ਕਾਲਨੀ ਚੰਦ ਦੇਵਨੂ ਸੂਰਜ ਅਬਨੂ ਇਹ ਸਾਰੇ ਏਰੀਆ ਬਹੁਤ ਜ਼ਿਆਦਾ ਲੋਕ ਉੱਥੇ ਪਰੇਸ਼ਾਨ ਨੇ ਔਰ ਜਦੋਂ ਲੋਕ ਕਾਰਪੋਰੇਸ਼ਨ

ਜੀ ਸਪੀਕਰ ਸਾਹਿਬ ਧੰਨਵਾਦ ਜੀ ਮਹਿਮਾਨਜੋਗ ਮੈਂਬਰ ਸਹਿਬਾਨ ਦੀ ਜੇ ਸਮੱਸਿਆ ਨੂੰ ਸਦਨ ਦੇ ਸਾਹਮਣੇ ਲਿਆਉਣ ਲਈ ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਵੇਂ ਕਿ ਦੱਸਿਆ ਮੈਂਬਰ ਸਹਿਬਾਨ ਜੀ ਨੇ ਕਿ ਰਣਜੀਤ ਐਵਨਿਊ ਅੰਮ੍ਰਿਤਸਰ ਸ਼ਹਿਰ ਦਾ ਇੱਕ ਮਹੱਤਵਪੂਰਨ ਇੱਕ ਪੌਸ਼ ਏਰੀਆ ਖਾਸ ਕਰਕੇ ਈ ਬਲੌਕ ਨਗਰ ਨਿਗਮ ਅੰਮ੍ਰਿਤਸਰ ਨੇ ਰਣਜੀਤ ਐਵਨਿਊ ਈ ਬਲੌਕ ਵਿੱਚ ਫਾਰਮੂਲਰੀ ਉਹ ਵੇਡਾਂ ਨੂੰ ਠੋਸ ਕੂੜਾ ਇਕੱਠਾ ਕਰਨ ਵਾਲੇ ਵਾਨਾਂ ਦੀ ਪਾਰਕਿੰਗ ਲਈ ਉਹ ਜ਼ਮੀਨ ਪ੍ਰਦਾਨ ਕੀਤੀ ਗਈ ਸੀ ਪਰ ਫਰਮ ਨੇ ਜ਼ਮੀਨ ਨੂੰ ਗਾਰਵੇ ਟ੍ਰਾਂਸਫਰ ਸਟੇਸ਼ਨ ਅਤੇ ਬੰਦ ਮਸ਼ੀਨਰੀ ਦੀ ਪਾਰਕਿੰਗ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ ਸੀਗਾ ਇਸ ਤਰ੍ਹਾਂ ਇੱਥੇ ਇੱਕ ਅਸਥਾਈ ਸਕੇਲਰੀ ਕੂੜਾ ਇਕੱਠਾ ਕਰਨ ਵਾਲਾ ਉਹ ਸਥਾਨ ਬਣ ਗਿਆ ਫਰਮ ਨੂੰ ਇਸ ਸਾਈਟ ਤੋਂ ਕੂੜਾ ਅਤੇ ਬੰਦ ਮਸ਼ੀਨ ਨੂੰ ਟੌਨ ਲਈ ਨਿਰਦੇਸ਼ ਦਿੱਤੇ ਗਏ ਸਨ ਅਤੇ ਇਹ ਵਿੱਚ ਕਿੰਨੀ ਬਣਾਉਣ ਨੂੰ ਕਿਹਾ ਗਿਆ ਕਿ ਇਸ ਸਾਈਟ ਤੋਂ 2 ਵਰਸ ਇੱਥੇ ਸਾਫ ਕੀਤਾ ਜਾਵੇ ਇਸ ਤੋਂ ਇਲਾਵਾ ਨਗਰ ਨਿਗਮ ਅੰਮ੍ਰਿਤਸਰ ਦੇ ਇਸ ਜਗ੍ਹਾ ਨੂੰ ਫੈਂਸ ਲਗਾ ਕੇ ਢੱਕ ਦਿੱਤਾ ਗਿਆ ਤੇ ਇਸ ਤੋਂ ਇਲਾਵਾ ਮੇਰੇ ਵੱਲੋਂ ਕਮਿਸ਼ਨਰ ਸਾਹਿਬ ਨੂੰ ਨਗਰ ਨਿਗਮ ਅੰਮ੍ਰਿਤਸਰ ਨੂੰ ਜ਼ਾਤੀ ਤੌਰ ਤੇ ਹਦਾਇਤ ਵੀ ਦਿੱਤੀ ਗਈ ਕਿ ਇਹ ਦਿਨ ਵਿੱਚ ਦੋ ਵਾਰ ਇਸ ਸਾਈਟ ਨੂੰ ਸਾਫ ਕਰਵਾਉਣ ਲਈ ਉਹ ਬਚਨ ਬਧ ਹੋ ਅਤੇ ਇਸ ਸਾਈਟ ਨੂੰ ਹੁਣ ਦੋ ਵਾਰੀ ਸਾਫ ਕੀਤਾ ਜਾ ਰਿਹਾ ਹਾਂ ਮੈਂ ਦੱਸਣਾ ਚਾਹਦਾ ਸਦਨ ਵਿੱਚ ਆਪਣੇ ਮੈਂਬਰ ਮੈਂਬਰ ਸਾਹਿਬਾਨ ਜੀ ਦੀ ਜਾਣਕਾਰੀ ਲਈ ਕਿਉਂਕਿ ਮੌਜੂਦਾ ਏਜੰਸੀ ਦੀ ਅਵਾਡਾ ਸੀਗੀ ਉਸਨੇ ਮਹੀਨੇ ਫਰਵਰੀ ਮਹੀਨੇ ਇਸ ਸਾਲ 2025 ਵਿੱਚ ਨਗਰ ਨਿਗਮ ਅੰਮ੍ਰਿਤਸਰ ਨੂੰ ਮੌਜੂਦਾ ਕਰਾਰਨਾਮੇ ਤੋਂ ਬਾਹਰ ਨਿਕਲਣ ਦੇ ਆਪਣੇ ਇਰਾਦੇ ਬਾਰੇ ਸੂਚਿਤ ਕਰ ਦਿੱਤਾ ਹੈ ਤੇ ਇਸ ਅਨੁਸਾਰ ਨਗਰ ਨਿਗਮ ਕਰੋਕਰੀ ਕੂੜਾ ਇਕੱਠਾ ਕਰਨ ਇਸੀ ਆਵਾਜ਼ ਆਈ ਪ੍ਰਸਾਸੀਿਕਦਰ ਸੁਰੱਖਿਆ ਦੇ ਪਾਰੇ ਲਈ ਇੱਕ ਨਵੀਂ ਏਜੰਸੀ ਨੂੰ ਸ਼ਾਮਲ ਕਰਨ ਲਈ ਇੱਕ ਨਵਾਂ ਟੈਂਡਰ जारी ਕਰਨ ਦੀ ਤਿਆਰੀ ਕਰ ਰਹੀ ਹੈ ਅਤੇ ਇਸ ਤੋਂ ਬਾਅਦ ਰਣਜੀਤ ਐਵਨਿਊ ਵਿਖੇ 2.0 ਕੋੜਾ ਟਰਾਂਸਫਰ ਸਟੇਸ਼ਨ ਦਾ ਬੁੱਧਾ ਸਥਾਈ ਤੌਰ ਤੇ ਹੱਲ ਹੋ ਜਾ ਹੋ ਜਾਵੇਗਾ ਜੀ ਧੰਨਵਾਦ ਜੀ ਜੀ ਕੁਮਰ ਜੀ ਮਾਨਜੋਗ ਸਪੀਕਰ ਸਾਹਿਬ ਮੰਤਰੀ ਸਾਹਿਬ ਦਾ ਜਵਾਬ ਬਹੁਤ ਵਧੀਆ ਹੈ ਲੇਕਿਨ ਜੇਕਰ ਅਸੀਂ ਔਨ ਦਾ ਗਰਾਉਂਡ ਜਾ ਕੇ ਦੇਖੀਏ ਅੱਜ ਵੀ ਉਥੇ ਸੈਂਕੜੇ ਉਥੇ ਵਾਹਨ ਲੱਗੇ ਹੋਏ ਨੇ ਛੋਟੀਆਂ ਵੱਡੀਆਂ ਗੱਡੀਆਂ ਘਰ ਬਜਦੀਆਂ ਔਰ ਉਥੇ ਹਾਈਜਨ ਦਾ ਜੋ ਹਾਲ ਹੈ मतलब कीड़े मकौड़े बहुत ज्यादा उसे मिलेंगे और उधरों कोई गुजर नहीं सकता है और रोजाना तौर पर प्रोटेस्ट चल रहा है सर और दो चार दिनों बहुत वही संख्या के लोग साहब एम पी साहब सदा पत्र दिता है मैनू भी सदा पत्र दिता है। सर एक बहुत वाइस स्कूल है गोरमेंट सीनियर सेकेंडरी स्कूल विद्यार्थी ਸੈਂਕੜੇ ਵਿਦਿਆਰਥੀ ਉਥੇ ਪੜ੍ਹਦੇ ਨੇ ਉਹ ਦਰ ਵੀ 스میل ਆਉਂਦੀ ਹੈ ਉਥੇ ਚਿੰਮੇ ਮਿਸਨ ਦਾ ਇੱਕ ਆਸ਼ਰਮ ਵੀ ਹੈ ਸਰ ਡੇਲੀ ਉਥੇ ਰੋਜ਼ਾਨਾ ਤੌਰ ਤੇ ਲੋਕੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਆਉਂਦੇ ਨੇ ਤੇ ਜਿਹੜੇ ਰੈਜ਼ੀਡੈਂਟਸ ਨੇ ਰੰਜੀਤ ਦੇ ਬਨੂ ਏਰੀਆ ਦੇ ਜਨਾ ਮੁਹੱਲਿਆਂ ਦਾ ਮੈਂ ਨਾਂ ਲਿਆ ਉਹ ਰੈਜ਼ੀਡੈਂਟਸ ਬਹੁਤ ਜ਼ਿਆਦਾ ਪ੍ਰੇਸ਼ਾਨ ਨੇ ਸਰ ਬਿਮਾਰੀ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਆਪਣੇ ਘਰਾਂ ਦੇ ਵਿੱਚ ਕੋਈ ਰਹਿ ਨਹੀਂ ਸਕਦਾ ਇਸ ਕਰਕੇ ਮਾਸਲੇ ਦੀ ਸੰਵੇਦਨਸ਼ੀਲਤਾ ਨੂੰ ਵੇਖਦੇ ਹੋਏ ਕੋਈ ਠੋਸ ਕਦਮ ਉਠਾਇਆ ਜਾਵੇ ਔਰ ਉਥੋਂ ਜੋ ਡੰਪ ਹੈ ਖੇਤੀ ਤੋਂ ਖੇਤੀ ਸ਼ਿਫਟ ਕਰਾ ਦਿੱਤਾ ਜਾਵੇ ਉਥੇ ਇਸ ਤਰ੍ਹਾਂ ਦੀ ਕੋਈ ਕਰਵਾਈ ਨਹੀਂ ਨਾ ਕੀਤੀ ਜਾਵੇ ਕਿਉਂਕਿ ਉਹ ਰੈ residencial area ਹੈ ਔਰ ਬਹੁਤ ਹੀ ਪੌਸਰੀਆ ਹੈ थैंक यू ਜੀ ਰਵਜੋਤ ਜੀ ਸਰ ਇਹਦੇ ਕਾਲ ਅਟੈਂਸ਼ਨ ਹੈ ਸਰ ਇਹਦੇ ਹੁੰਦਾ ਨਹੀਂ ਮੈਂ ਸਰ ਇਸ ਇਸ਼ੂ ਨੂੰ ਬੜਾ ਸੀਰੀਅਸਲੀ ਲੈ ਕੇ ਸਰ ਵਾ ਖੁਦਾ ਪਰਸਨਲੀ ਐਮ ਐਲ ਏ ਸਾਹਿਬ ਜੀ ਨਾਲ ਵਿਜ਼ਿਟ ਕਰਕੇ ਆਪਾਂ ਇਹਦਾ ਜਲਦ ਤੋਂ ਜਲ ਜੋ ਵੀ ਹੈਗਾ ਪੱਕਾ ਇਹਦਾ ਹੱਲ ਆਪਾਂ ਕਰਾਵਾਂਗੇ ਧੰਨਵਾਦ ਜੀ थैंक यू ਨੈਕਸਟ ਸ਼੍ਰੀ ਕੁੰਵਰ ਵਿਜੇਪਤ Uh, बाजवा जी